ਸਿਵਲ ਹਸਪਤਾਲ ਕਪੂਰਥਲਾ ਵਿੱਚ ਐਮਰਜੈਂਸੀ ਵਾਰਡ ਦੇ ਬਾਹਰ ਅੱਧੀ ਦਰਜਨ ਤੋਂ ਵੱਧ ਨੌਜਵਾਨਾਂ ਨੇ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਤਲਵੰਡੀ ਮਹਿਮਾ ਵਿੱਚ ਪੁਰਾਣੀ ਰੰਜਿਸ਼ ਤੇ ਚੱਲਦਿਆਂ ਦੇਰ ਸ਼ਾਮ ਦੋ ਗੁੱਟਾਂ ਵਿੱਚ ਲੜਾਈ ਹੁੰਦੀ ਹੈ ਤੇ ਜਿਸ ਵਿੱਚ ਰਾਜਕੁਮਾਰ ਦੇ ਸਿਰ ਤੇ ਸੱਟਾਂ ਲੱਗਣ ਕਾਰਨ ਉਸ ਦਾ ਲੜਕਾ ਜਸਪ੍ਰੀਤ ਸਿੰਘ ਆਪਣੇ ਪਿਤਾ ਦੇ ਸਿਵਲ ਹਸਪਤਾਲ ਕਪੂਰਥਲਾ ਐਮਰਜੈਂਸੀ ਵਾਰਡ ਵਿੱਚ ਪੱਟੀਆਂ ਕਰਵਾਉਣ ਆਇਆ ਸੀ। ਇਸ ਦੌਰਾਨ ਅੱਧੀ ਦਰਜਨ ਤੋਂ ਵੱਧ ਨੌਜਵਾਨਾਂ ਨੇ ਜਸਪ੍ਰੀਤ ਸਿੰਘ ਤੇ ਹਮਲਾ ਕਰ ਦਿੱਤਾ, ਜਦੋਂ ਕਾਰ ਵਿੱਚ ਐਮਰਜੈਂਸੀ ਵਾਰਡ ਤੇ ਬਾਹਰ ਬੈਠਾ ਪਿਆ ਸੀ। ਦੱਸਿਆ ਜਾਂਦਾ ਹੈ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਗਰਦਨ ਤੇ ਵਾਰ ਕੀਤਾ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਸਰ, ਕੀ ਨਾਮ ਹੈ ਜੀ?
ਸੰਤੋਖ ਸਿੰਘ।
ਸਰ, ਜੇ ਆਪਾਂ ਜੇ ਗੱਲ ਕਰੀਏ, ਜਿਹੜਾ ਕਿ ਤੁਹਾਡੇ ਭਤੀਜਾ ਲੱਗਦਾ ਸੀ ਬੇਟ, ਜਿਹੜੇ ਬੱਚੇ ਦਾ ਮਤਲਬ ਕਿ ਕਹਿ ਲਓ ਕਿ ਹਾਦਸਾ ਵਾਪਰਿਆ ਵਾ ਪਿੰਡ ਦੇ ਵਿੱਚ, ਕਿੱਦਾਂ ਦੇਖਦੇ ਜਿਹੜਾ ਪਿੰਡ ਦੇ ਵਿੱਚ ਇੱਦਾਂ ਦੇ ਹਾਦਸੇ ਵਾਪਰਦੇ ਆ?
ਹਾਂਜੀ ਮਹਾਰਾਜ, ਮੈਂ ਇਹ ਜਿੰਨੇ ਵੀ ਨਸ਼ੇ ਵਾਲੇ ਬੰਦੇ ਆ, ਮੈਂ ਆਪਣੇ ਪਿੰਡ ਦੇ ਸਰਪੰਚ ਨੂੰ ਪਹਿਲਾਂ ਵੀ ਕਿਹਾ ਸੀ। ਮੈਂ ਇਹਨਾਂ ਕੋਲ ਫੋਨ ਕੀਤਾ, ਮੈਂ ਕਿਹਾ ਵੀ ਜਿੰਨੇ ਚਿੱਟੇ ਵਾਲੇ ਬੰਦੇ ਆ, ਸਰਪੰਚ ਸਾਹਿਬ, ਆਪਾਂ ਚੁਕਾ ਦਈਏ, ਕਿਉਂ ਆਪਣੇ ਪਿੰਡ ਵਿੱਚ ਸ਼ਾਂਤੀ ਆ ਜਾਊਗੀ। ਤੇ ਸਰਪੰਚ ਨੇ ਉਲਟ ਜਾ ਕੇ ਉਹਨਾਂ ਬੰਦਿਆਂ ਨੂੰ ਕਹਿੰਦਾ, ਮੈਂ ਬਾਬਾ ਬੋਰਚਾ ਦਰਬਾਰ ਤੇ ਬੈਠਾ, ਕਹਿੰਦਾ ਬਾਬਾ ਜੀ ਤੁਹਾਨੂੰ ਇਦਾਂ ਕਹਿੰਦਾ ਵੀ ਫਲਾਣੇ ਫਲਾਣੇ ਬੰਦੇ ਚਿੱਟਾ ਵੇਚਦੇ ਆ। ਤੇ ਉਹ ਬੰਦੇ ਮੇਰੇ ਨਾਲ ਕਈ ਚਿਰ ਬੋਲੇ ਨਹੀਂ ਵੀ ਬਾਬਾ ਜੀ ਤੂੰ ਸਾਨੂੰ ਇਹ ਗੱਲ ਕਹਿਣ ਡਿਆ ਵਾ। ਮੈਂ ਕਿਹਾ ਪੁੱਤ ਤੂੰ ਚੰਗਾ ਕੰਮ ਕਰੋ, ਤੂੰ ਕਿਉਂ ਲੋਕਾਂ ਦੇ ਬੱਚੇ ਮਾਰਨਾ ਹੈ? ਹੈਂ ਇਹ ਚਿੱਟਾ ਕੋਈ ਪੁੱਤ, ਮੈਂ ਕਿਹਾ ਗੱਲ ਸੁਣ ਮੇਰੀ, ਇਹ ਕਮਾਈ ਥੋੜ੍ਹਾ ਆ, ਇਹ ਤਾਂ ਲੋਕਾਂ ਨੂੰ ਮਾਰ, ਤੁਹਾਡੇ ਵੀ ਕੱਲ੍ਹ ਨੂੰ ਬੱਚੇ ਹੋਣਗੇ, ਤੁਹਾਡੇ ਵੀ ਮਰ ਜਾਣਗੇ। ਤੇ ਉਦੋਂ ਵੀ ਸਰਪੰਚ ਨੇ ਕੋਈ ਨਗੌਰ ਨਹੀਂ ਕੀਤਾ। ਕਿਉਂ? ਸਰਪੰਚ ਇਹਨਾਂ ਕੋਲ ਪੈਸੇ ਲੈਂਦਾ ਸੀ ਚਿੱਟੇ ਵਾਲਿਆਂ ਕੋਲ, ਜਿਹਨੇ ਚਿੱਟੇ ਵਾਲੇ ਆ, ਜੂਏ ਵਾਲੇ, ਚਿੱਟੇ ਵਾਲੇ, ਸਰਪੰਚ ਸਾਰੇ ਕੋਲ ਪੈਸੇ ਲੈਂਦਾ ਸੀ, ਮਹੀਨਾ ਲੈਂਦਾ ਸੀ।
ਜੇ ਗੱਲ ਕਰੀਏ ਜਿਹੜਾ ਕਿ ਇੱਕ ਜ਼ਿੰਮੇਵਾਰੀ ਵਾਲਾ ਅਹੁਦਾ ਹੋਵੇ ਤਾਂ ਪਿੰਡ ਦੇ ਵਿੱਚ ਇੱਦਾਂ ਦੇ ਹਾਦਸੇ ਹੋਣ ਤਾਂ ਕਿੱਦਾਂ ਉਹਨਾਂ ਨੂੰ?
ਉਹ ਜ਼ਿੰਮੇਵਾਰੀ ਕਰਾਉਣ ਡਿਆ ਮਹਾਰਾਜ, ਇਹ ਹਾਸੇ ਜ਼ਿੰਮੇਵਾਰੀ ਕਰਾਉਣ ਡਿਆ ਆ। ਜ਼ਿੰਮੇਵਾਰ ਝਿੜਕ ਦੇਵੇ ਤੇ ਕਦੇ ਵੀ ਇਹੋ ਜਿਹਾ ਹਾਦਸਾ ਨਾ ਹੋਵੇ। ਜਿਹੜਾ ਸਾਡੇ ਕੋਲ ਪਿੰਡ ਮੁਲਾਜ਼ਮ ਮਰਿਆ ਸੀ, ਉਹ ਵੀ ਇਹਦੀ ਵਜ੍ਹਾ ਨਾਲ ਮਰਿਆ ਸੀ। ਇਹਨਾਂ ਨੂੰ ਗਲੋਂ ਫੜਿਆ ਸੀ ਸਰਪੰਚ ਸਾਹਿਬ ਨੇ। ਇਹ ਉਹਨੂੰ ਗਲੋਂ ਨਾ ਫੜਦਾ ਤੇ ਅੱਜ ਜਿਹੜੇ ਸਾਡੇ ਪਿੰਡ ਦੇ ਮੁੰਡੇ ਉੱਥੇ ਬੈਠੇ ਆ, ਉਹ ਕਦੇ ਨਹੀਂ ਸੀ ਅੰਦਰ ਬਹਿ ਸਕਦੇ। ਇਹ ਦਬਕਾ ਮਾਰਦਾ ਸਰਪੰਚ ਸਾਹਿਬ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਲਈ ਕੀ ਮੰਗ ਕੀ ਕਰਦੇ?
ਅਸੀਂ ਇਹ ਗੱਲ ਕਰਦੇ ਵੀ ਜਿੰਨੇ ਬੰਦੇ ਫੜੇ ਆ ਨਾ, ਚਾਹੇ ਮੇਰਾ ਕਿਉਂ ਨਾ ਬੱਚਾ ਹੋਵੇ, ਜਿਹਨੇ ਇਹਨਾਂ ਨੂੰ ਮਾਰਿਆ ਉਹਨਾਂ ਨੂੰ ਮਾਰਾ ਗੋਲੀ ਦਾ ਆਰਡਰ ਆ ਜਾਂ ਫਾਂਸੀ ਦਿੱਤੀ ਜਾਵੇ। ਸਾਡੀ ਫੇਰ ਮਾਰਾ ਰੂਹ ਨੂੰ ਤਸੱਲੀ ਆ। ਜਿਹੜਾ ਕੋਈ ਵੀ ਬੰਦਾ ਇੱਦਾਂ ਦਾ ਕੰਮ ਕਰਦਾ, ਉਹਦਾ ਗੋਲੀ ਮਾਰੀ ਜਾਵੇ, ਖੂਨ ਬਦਲੇ ਖੂਨ ਹੋਣਾ ਚਾਹੀਦਾ, ਇਹ ਚਾਹੀਦਾ ਮਹਾਰਾਜ। ਮੈਂ ਤੇ ਕਹੂੰ ਗੱਲ ਕਰੂੰਗਾ।
ਸਰ, ਕੀ ਨਾਮ ਹੈ ਜੀ ਆਪਣਾ? ਕੀ ਨਾਮ ਕੀ ਆਪਣਾ?
ਰਾਜਕੁਮਾਰ।
ਹਾਂਜੀ ਸਰ, ਜਿਹੜਾ ਕਿ ਤੁਹਾਡੇ ਬੱਚੇ ਨਾਲ ਜਿਹੜਾ ਹਾਦਸਾ ਵਾਪਰਿਆ ਤ- ਇਹ ਇੱਕ ਦੋ ਕੁ ਦਿਨ ਪਹਿਲਾਂ, ਕੀ ਕਹਿਣਾ ਚਾਹੋਗੇ, ਜਿਹੜਾ ਕਿ ਅੱਜ ਅੰਤਿਮ ਸੰਸਕਾਰ ਵੀ ਕੀਤਾ ਗਿਆ ਬੱਚੇ ਦਾ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਿਹੜੇ ਬੱਚੇ ਬਹੁਤ ਸਭ ਤੋਂ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ, ਸਜ਼ਾ ਉਹਨਾਂ ਨੂੰ ਹੋਣੀ ਚਾਹੀਦੀ ਆ ਵੱਧ ਤੋਂ ਵੱਧ।
ਕਿੱਦਾਂ ਦੇਖਦੇ ਜਿਹੜਾ ਪਿੰਡ ਦੇ ਵਿੱਚ ਇੱਦਾਂ ਦੇ ਹਾਦਸੇ ਵਾਪਰਦੇ ਆ?
ਬਹੁਤ ਮਾੜੇ ਆ ਜੀ। ਮੈਂ ਤਾਂ ਇਹ ਗੱਲ ਕਹਿਣੀ ਵੀ ਇਹ ਤਿੰਨ ਬੱਚੇ ਹੁਣ।